ਕੀ ਨਾਮ ਹੈ ਜੀ?
ਮੇਰਾ ਨਾਮ ਸੌਰਵ ਅਗਨੀਹੋਤਰੀ ਹੈ ਸਰ, ਤੇ ਇਹ ਹੈਗੇ ਨੇ ਸ਼ਹਿਨਾਜ਼। ਅਸੀਂ ਦੋਨੋਂ ਹਾਂ ਯੋਗਾ ਟੀਚਰ। ਅਸੀਂ ਆਯੁਰਵੈਦਿਕ ਡਿਸਪੈਂਸਰੀ ਭਵਾਨੀਗੜ੍ਹ ਵਿੱਚ ਯੋਗਾ ਕਰਵਾਉਂਦੇ ਹਾਂ 10 ਤੋਂ 11 ਵਜੇ ਦੇ। ਫਿਲਹਾਲ ਸਰਦੀਆਂ ਦੇ ਕਰਕੇ ਸਾਡਾ ਟਾਈਮ ਥੋੜ੍ਹਾ ਲੇਟ ਹੈ, ਨਹੀਂ ਤਾਂ ਅਸੀਂ ਗਰਮੀਆਂ ਦੇ ਦੌਰਾਨ 8 ਤੋਂ 10 ਵਜੇ ਦੇ ਤੱਕ ਯੋਗਾ ਕਰਵਾਉਂਦੇ ਹਾਂ।
ਕਿਹੜੀ ਜਗ੍ਹਾ ਜੀ?
ਹਰ ਤਰ੍ਹਾਂ ਸਰ, ਭਵਾਨੀਗੜ੍ਹ ਡਿਸਪੈਂਸਰੀ ਦੇ ਵਿੱਚ, ਆਯੁਰਵੈਦਿਕ ਡਿਸਪੈਂਸਰੀ।
ਇਹ ਕਿਹੜੀ ਜਗ੍ਹਾ ਦੇ ਵਿੱਚ?
ਇਹ ਸਰ ਪੁਰਾਣੀ ਤਹਿਸੀਲ ਜਿੱਥੇ ਹੁੰਦੀ ਸੀ, ਉੱਥੇ ਹੁਣ ਆਯੁਰਵੈਦਿਕ ਡਿਸਪੈਂਸਰੀ ਹੈ ਉੱਥੇ।
ਫ੍ਰੀ ਆਫ ਕਾਸਟ ਹੈ ਜੀ?
ਸਰ, ਬਿਲਕੁਲ ਫ੍ਰੀ ਆਫ ਕੋਸਟ ਹੈ ਸਰ। ਹਰ ਏਜ ਦੇ ਵਿਅਕਤੀ ਲਈ ਅਸੀਂ ਯੋਗਾ ਕਰਵਾਉਂਦੇ ਹਾਂ। ਕਿਸੇ ਵੀ ਪ੍ਰੋਬਲਮ ਨੂੰ ਯੋਗਾ ਦੇ ਥਰੂ ਠੀਕ ਕਰਨਾ ਚਾਹੁੰਦੇ ਨੇ, ਉਹਨਾਂ ਲਈ ਵੀ ਇਹ ਬੈਸਟ ਜਗ੍ਹਾ ਹੈ। ਤੇ ਨਾਲ ਹੀ ਅਸੀਂ ਆਯੁਰਵੈਦਿਕ ਕਿਰਿਆਵਾਂ ਦੇ ਨਾਲ ਵੀ ਇਲਾਜ ਕਰਦੇ ਹਾਂ। ਮਤਲਬ ਪੂਰਾ ਇੱਕ ਆਯੁਰਵੇਦ ਦਾ ਉਹ ਬਣ ਜਾਂਦਾ ਸਰ, ਦਾਇਰਾ ਬਣ ਜਾਂਦਾ, ਜਿਹਦੇ ਵਿੱਚ ਯੋਗਾ ਵੀ ਹੁੰਦੀ ਹੈ, ਆਯੁਰਵੈਦਿਕ ਦਵਾਈਆਂ ਵੀ ਹੁੰਦੀਆਂ ਨੇ, ਆਯੁਰਵੈਦਿਕ ਕਿਰਿਆਵਾਂ ਵੀ ਕਰਾਈਆਂ ਜਾਂਦੀਆਂ ਨੇ। ਤਾਂ ਇਸ ਤਰ੍ਹਾਂ ਨਾਲ ਪੰਚਕਰਮਾ ਟਾਈਪ ਜਿਵੇਂ, ਤਾਂ ਪੇਸ਼ੈਂਟ ਦੇ ਠੀਕ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਵੱਧ ਜਾਂਦੇ ਨੇ ਸਰ। ਔਰ ਜੇ ਸਾਡੇ ਕੋਲ ਆਣਗੇ ਤਾਂ ਉਹਨਾਂ ਨੂੰ ਫਾਇਦੇ ਦੀ ਅਸੀਂ ਪੂਰੀ ਪੂਰੀ ਗਾਰੰਟੀ ਦਿੰਦੇ ਹਾਂ ਸਰ।
ਸਰ, ਅੱਜ ਕੱਲ੍ਹ ਦੇਖਦੇ ਹਾਂ ਗੋਡਿਆਂ ਦਾ ਸਭ ਤੋਂ ਵੱਡੀ ਪ੍ਰੋਬਲਮ ਹੈ। ਹਰੇਕ ਬੰਦੇ ਨੂੰ ਕਹਿੰਦੇ ਗੋਡੇ ਬਦਲਾ ਲਓ।
ਹਾਂਜੀ।
ਗੋਡੇ ਬਦਲਾ ਕੇ ਫਿਰ ਵੀ ਲੋਕ ਉਸ ਤੱਕ ਸੀਮਿਤ ਹੋ ਜਾਂਦੇ ਨੇ, ਕਿ ਉਹਨਾਂ ਲਈ ਕੋਈ ਹੈ ਸਿਸਟਮ?
ਸਰ, ਸਭ ਤੋਂ ਪਹਿਲੀ ਗੱਲ, ਜਿਹੜੇ ਕਾਰਨਾਂ ਕਰਕੇ ਗੋਡੇ ਖਰਾਬ ਹੋਏ ਨੇ, ਕੀ ਡਾਕਟਰ ਜਾਂ ਫਿਰ ਕੋਈ ਵੀ ਜਿਹੜੇ ਆਪਰੇਸ਼ਨ ਨੂੰ ਦੱਸਦੇ ਨੇ, ਉਹ ਉਹਨਾਂ ਕਾਰਨਾਂ ਨੂੰ ਚੇਂਜ ਕਰਵਾਉਂਦੇ ਨੇ? ਜੇਕਰ ਹਾਂ ਤਾਂ ਸਰ ਫੇਰ ਹੀ ਗੋਡੇ ਬਦਲਵਾਏ ਦਾ ਫਾਇਦਾ, ਜੇ ਨਹੀਂ ਤਾਂ ਉਹੀ ਗੋਡੇ ਸਰ ਆਪਾਂ ਐਕਸਰਸਾਈਜ਼ ਦੇ ਜ਼ਰੀਏ, ਕੁਝ ਐਦਾਂ ਦੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਖਾਣ ਦੇ ਨਾਲ ਜਾਂ ਫਿਰ ਤੇਲ ਦੀ ਮਾਲਿਸ਼ ਵਗੈਰਾ ਦੇ ਨਾਲ ਇਹਨਾਂ ਨੂੰ ਠੀਕ ਕੀਤਾ ਜਾ ਸਕਦਾ ਸਰ। ਆਪਣੀ ਜਿਹੜੀ ਬਾਡੀ ਹੈ, ਹਿਊਮਨ ਬਾਡੀ ਹੈ ਸਰ, ਸੈਲਫ ਹੀਲਿੰਗ ਦੇ ਨਾਲ ਚੱਲਦੀ ਹੈ। ਇਹ ਆਪਣੇ ਆਪ ਨੂੰ ਖੁਦ ਤੋਂ ਦੁਬਾਰਾ ਠੀਕ ਕਰਦੀ ਹੈ ਸਰ ਇਹ। ਤਾਂ ਹਾਂ, ਯੋਗਾ ਦੇ ਨਾਲ ਸਰ ਗੋਡਿਆਂ ਦਾ ਦਰਦ, ਈਵਨ ਕਾਫੀ ਹੱਦ ਤੱਕ ਆਰਥਰਾਈਟਿਸ ਦੇ ਵਿੱਚ ਵੀ ਆਰਾਮ ਆਊਗਾ ਸਰ। ਜੇ ਕੋਈ ਪ੍ਰੋਬਲਮ ਪੂਰੀ ਤਰ੍ਹਾਂ ਠੀਕ ਨਹੀਂ ਹੋ ਸਕਦੀ ਤਾਂ ਉਹ 90% ਤੱਕ ਉਹਦਾ ਦਰਦ ਵਗੈਰਾ ਘਟਾ ਸਕਦੀ ਹੈ ਯੋਗਾ। ਯੋਗਾ ਦੇ ਵਿੱਚ ਇੰਨਾ ਦਮ ਹੈ ਸਰ।
ਅਸੀਂ ਦੇਖਦੇ ਕਿ ਰਾਮਦੇਵ ਨਾਲ ਟੀਵੀ 'ਤੇ ਤਾਂ ਲੋਕ ਦੇਖਦੇ ਨੇ, ਉਰੇ ਵੀ ਤੁਹਾਡੇ ਲਵੇ ਆਉਂਦੇ ਨੇ ਲੋਕ ਕਰਾਉਣ ਵਾਸਤੇ?
ਹਾਂ ਸਰ, ਸਾਡੇ ਲਵੇ ਉਰੇ 10 ਤੋਂ 11 ਫਿਲਹਾਲ ਆ ਰਹੇ ਨੇ ਸਾਡੇ ਲਵੇ। ਦੋਨਾਂ ਲਵੇ 10 ਮੈਂਬਰ ਇਹਨਾਂ ਦੇ ਲਵੇ ਨੇ, 10 ਮੈਂਬਰ ਸਾਡੇ ਲਵੇ ਨੇ ਸਰ, ਮੇਰੇ ਲਵੇ ਨੇ, ਤੇ ਸਰ ਉਹਨਾਂ ਨੂੰ ਰਿਜ਼ਲਟ ਅੱਛਾ ਮਿਲ ਰਿਹਾ।
ਅਗਰ ਕੋਈ ਭਵਾਨੀਗੜ੍ਹ ਸ਼ਹਿਰ 'ਚ ਅਗਰ ਜਗ੍ਹਾ ਹੋਰ ਕਹਿੰਦਾ ਵੀ ਤੁਹਾਡੇ ਸੇਵਾ ਲੈਣਾ ਚਾਹੁੰਦਾ, ਤੁਸੀਂ ਦੇ ਸਕਦੇ ਹੋ ਉਹਨਾਂ ਨੂੰ?
ਜੀ ਹਾਂ ਸਰ, ਬਿਲਕੁਲ। ਅਸੀਂ 1 ਘੰਟੇ ਦੀ ਕਲਾਸ ਲੈਣਾ ਸਾਡਾ ਭਾਗ ਹੀ ਹੋਊਗਾ ਵੀ ਅਸੀਂ ਉਹਨਾਂ ਦੀ ਕਲਾਸ ਲੈ ਸਕੀਏ।
ਕੀ ਨਾਮ ਹੈ ਜੀ?
ਮੇਰਾ ਨਾਮ ਡਾਕਟਰ ਮਨਪ੍ਰੀਤ ਸਿੰਘ ਮਾਨ ਅਤੇ ਅੱਜ ਮੈਂ ਇੱਥੇ ਆਪਣੀ ਸਾਰੀ ਟੀਮ ਦੇ ਨਾਲ, ਜਿਹਦੇ 'ਚ ਸ਼੍ਰੀ ਹਰਵਿੰਦਰ ਸਿੰਘ, ਜੋਬਨਪ੍ਰੀਤ ਸਿੰਘ ਅਤੇ ਯੋਗਾ ਇੰਸਟਰਕਟਰ ਰੂਬਲਪ੍ਰੀਤ ਕੌਰ, ਅਸੀਂ ਸਾਰੇ ਇੱਥੇ ਆਯੁਰਵੈਦਿਕ ਅਤੇ ਹੋਮਿਓਪੈਥਿਕ ਦਾ ਸਾਂਝਾ ਕੈਂਪ ਲਗਾਉਣ ਆਏ ਹਾਂ ਉਰੇ। ਅਤੇ ਇਹ ਸਾਰੇ ਕੈਂਪ ਪੰਜਾਬ ਸਰਕਾਰ ਵੱਲੋਂ ਲਗਾਏ ਜਾ ਰਹੇ ਨੇ। 15 ਕੈਂਪ ਨੇ, ਉਹਦੀ ਲੜੀ ਦੇ ਵਿੱਚ ਅੱਜ ਇਹ ਅਸੀਂ ਭਵਾਨੀਗੜ੍ਹ ਕੈਂਪ ਲਗਾਉਣ ਪਹੁੰਚੇ ਹਾਂ। ਸਾਡੇ ਮਾਣਯੋਗ ਡਾਇਰੈਕਟਰ ਸ਼੍ਰੀ ਹਰਿੰਦਰਪਾਲ ਸਿੰਘ ਅਤੇ ਸਾਡੇ ਜਿਹੜੇ DHO ਸਾਹਿਬਾਨ ਸੰਗਰੂਰ ਦੇ ਸ਼੍ਰੀ ਰਜੀਵ ਜਿੰਦਿਆ ਜੀ, ਅਸੀਂ ਉਹਨਾਂ ਦੀ ਰਹਿਨੁਮਾਈ ਹੇਠ ਇੱਥੇ ਅੱਜ ਸਾਰਾ ਇਹ ਕੈਂਪ ਲਗਾਉਣ ਆਏ ਹਾਂ।
ਸਰ, ਗੱਲ ਕਰੀਏ ਹੋਮੋਪੈਥਿਕ ਦੇ ਵਿੱਚ ਕੀ ਕੀ ਇਲਾਜ ਨੇ ਜਿਹੜੇ ਜਿਹੜੇ ਅੱਜ ਦੇ ਟਾਈਮ ਦੇ ਵਿੱਚ ਬੜੀ ਪ੍ਰੋਬਲਮ ਹੈ, ਬੀਪੀ, ਸ਼ੂਗਰ, ਕੈਂਸਰ ਵਗੈਰਾ ਬਹੁਤ ਭਿਆਨਕ ਬਿਮਾਰੀਆਂ ਆ ਚੁੱਕੀਆਂ ਨੇ, ਐਲਰਜੀ ਦੀ ਵੱਡੀ ਪ੍ਰੋਬਲਮ ਹੈ, ਕਿ ਉਹਨਾਂ ਲਈ ਕੀ ਕੀ ਪ੍ਰਬੰਧ ਹੈ ਆਪਣੇ ਲਈ?
ਹੋਮਿਓਪੈਥੀ ਵਿੱਚ ਮਰੀਜ਼ ਦੇ ਜਿਹੜੀ ਨਾ ਸਾਰੇ ਸਿੰਪਟਮ ਲੈ ਕੇ ਡਿਟੇਲ ਦੇ ਵਿੱਚ ਜਾ ਕੇ ਹਰ ਇੱਕ ਚੀਜ਼ ਦਾ ਇਲਾਜ ਸੰਭਵ ਹੈ, ਪਰ ਮਰੀਜ਼ ਨੂੰ ਵੀ ਪੂਰਾ ਕੋਆਪਰੇਟ ਕਰਨ ਦੀ ਜ਼ਰੂਰਤ ਹੈ। ਸਾਰੇ ਉਹਨੂੰ ਦੱਸਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਜਿਵੇਂ ਮੈਂ ਤੁਹਾਨੂੰ ਇੱਕ ਉਦਾਹਰਨ ਦੱਸਦਾ, ਇੱਕ ਕਿ ਮੇਰੇ ਕੋਲ ਪੇਸ਼ੈਂਟ ਇੱਕ ਆਇਆ ਸੀ, ਉਹਦੇ ਲੱਤ 'ਚ ਦਰਦ ਹੁੰਦਾ ਸੀ। ਦਰਦ ਕਿਵੇਂ ਹੋਇਆ ਉਹਦੇ? ਬੱਚਾ ਖੇਡ ਰਿਹਾ ਸੀਗਾ ਸਾਹਮਣੇ ਉਹਦੇ, ਪੌੜੀਆਂ ਤੋਂ ਗਿਰ ਗਿਆ, ਉਹਦੇ ਸੱਟ ਵੱਜੀ, ਇੱਕਦਮ ਉਹ ਦਹਿਲ ਗਈ। ਹੁਣ ਉਹ ਪੇਨ ਕਿਲਰ ਲੈ ਰਹੀ ਸੀ ਹਫ਼ਤੇ ਤੋਂ, ਦਰਦ ਉਹਦਾ ਹਟ ਨਹੀਂ ਸੀ ਰਿਹਾ। ਹੁਣ ਮੈਂ ਉਹਦੇ ਉਹੀ ਕਾਰਨ ਜਿਹੜਾ ਦੇਖਿਆ ਵੀ ਦਹਿਲੀ ਹੋਈ ਆ ਉਹ ਕਾਰਨ ਲੱਭ ਕੇ ਜਦੋਂ ਮੈਡੀਸਨ ਦਿੱਤੀ, ਉਹਦਾ ਦਰਦ ਦੂਜੇ ਦਿਨ ਖਤਮ। ਇਸ ਤਰ੍ਹਾਂ ਹੀ ਹਰ ਇੱਕ ਬਿਮਾਰੀ ਦਾ ਕਾਰਨ ਜ਼ਰੂਰੀ ਹੈ ਲੱਭਣਾ ਵੀ ਕਿਉਂ ਹੋਇਆ। ਕਿਸੇ ਦੇ ਘਰ ਦੇ ਵਿੱਚ ਕਈ ਵਾਰੀ ਡੈਥ ਹੋਈ ਹੁੰਦੀ ਆ, ਜਾਂ ਕੋਈ ਸਟ੍ਰੈਸ ਹੋ ਗਿਆ, ਕੋਈ ਫਾਈਨੈਂਸ਼ੀਅਲ ਲੋਸ ਹੋ ਗਿਆ, ਪੈਸੇ ਦਾ ਘਾਟਾ ਪੈ ਗਿਆ ਕਿਸੇ ਨੂੰ, ਉਹਦੇ ਕਰਕੇ ਉਹਨੂੰ ਟੈਨਸ਼ਨ ਪੈ ਜਾਂਦੀ ਮਨ 'ਤੇ। ਬਿਮਾਰੀ ਫਿਰ ਉਸ ਤੋਂ ਬਾਅਦ ਕੋਈ ਵੀ ਬਣ ਸਕਦੀ ਹੈ, ਸ਼ੂਗਰ ਵੀ ਬਣ ਸਕਦੀ ਹੈ, BP ਵੀ ਬਣ ਸਕਦਾ, ਸਾਹ ਦੀ ਪ੍ਰੋਬਲਮ ਹੋ ਸਕਦੀ ਆ। ਇਸ ਕਰਕੇ ਕਾਰਨ ਜਾਣਨਾ ਬਹੁਤ ਜ਼ਰੂਰੀ ਹੈ ਇਹਦੇ ਵਿੱਚ, ਹੋਮਿਓਪੈਥੀ ਦੇ ਵਿੱਚ, ਵੀ ਕਿਉਂ ਹੋਈ ਮਰੀਜ਼ ਨੂੰ ਬਿਮਾਰੀ, ਉਹਨੇ ਕੀ ਮਤਲਬ ਮਨ ਦੇ ਉੱਤੇ ਅਸਰ ਹੋਇਆ ਉਹਦੇ 'ਤੇ।
ਸਰ, ਹੋਮੋਪੈਥਿਕ ਦਵਾਈਆਂ ਜੇ ਆਪਾਂ ਲਈਏ ਤੇ ਕਿਸ ਤਰ੍ਹਾਂ ਤਰੀਕੇ ਨਾਲ ਲੈਣੀਆਂ ਤੇ ਕਿਵੇਂ ਲੋਕਾਂ ਨੂੰ ਸੁਝਾਅ ਦੋਗੇ ਵੀ ਤੁਹਾਡੇ ਲਈ ਲੋਕ ਬਰਾਬਰ ਪ੍ਰੋਪਰ ਆਉਣ, ਕਿਉਂਕਿ ਲੋਕ ਘਬਰਾ ਜਾਂਦੇ ਨੇ ਅੱਜ ਕੱਲ੍ਹ, ਡਰਦਾ ਹਰੇਕ ਬੰਦਾ ਵੀ ਡਾਕਟਰਾਂ ਦੇ ਚੱਕਰਾਂ 'ਚ ਪੈਣ ਤੋਂ ਡਰਦਾ।
ਨਹੀਂ, ਹੋਮਿਓਪੈਥੀ ਤੋਂ ਘਬਰਾਉਣ ਦੀ ਬਿਲਕੁਲ ਲੋੜ ਨਹੀਂ। ਤੁਹਾਨੂੰ ਡਾਕਟਰ ਨੂੰ ਖੁੱਲ੍ਹ ਕੇ ਜਾ ਕੇ ਦੱਸੋ ਆਪਣੀ ਬਿਮਾਰੀ, ਜੋ ਵੀ ਤੁਹਾਡੇ ਸਿੰਪਟਮ ਨੇ, ਇਕੱਲੀ ਇਕੱਲੀ ਗੱਲ ਇੰਪੋਰਟੈਂਟ ਆ। ਦਵਾਈ ਲੈਣੀ ਤਾਂ ਇਹ ਬਹੁਤ ਹੀ ਸੁਖਾਲੀ ਆ, ਕੋਈ ਇਹਦੇ 'ਚ ਕੋਈ ਨਾ ਤਾਂ ਇਹ ਕੌੜੀ ਆ, ਨਾ ਹੀ ਲੈਣੀ ਔਖੀ ਆ, ਕਿਉਂਕਿ ਮਿੱਠੀਆਂ ਗੋਲੀਆਂ ਹੁੰਦੀਆਂ ਨੇ ਜਾਂ ਜਿਹੜੇ ਟਿੰਕਚਰ ਨੇ ਉਹ ਪਾਣੀ 'ਚ ਪਾ ਕੇ ਲੈਣੇ ਹੁੰਦੇ ਨੇ। ਤਾਂ ਲੈਣ ਦੀ ਤਾਂ ਕੋਈ ਦਿੱਕਤ ਹੈ ਉਹ ਨਹੀਂ, ਬੱਚੇ ਖੁਸ਼ ਹੋ ਕੇ ਲੈਂਦੇ ਨੇ ਇਹਨੂੰ।
ਦਿੱਕਤ ਇਹ ਆਉਂਦੀ ਹੈ, ਮਰੀਜ਼ ਜਦੋਂ ਪੂਰਾ ਨਹੀਂ ਦੱਸਦਾ ਨਹੀਂ ਹੈ ਆਪਣੇ ਬਾਰੇ, ਲੁਕੋ ਰੱਖ ਜਾਂਦਾ ਗੱਲਾਂ ਦਾ।
ਨਸ਼ਿਆਂ ਦੇ ਮੁੱਦਿਆਂ ਨੂੰ ਲੈ ਕੇ ਕਿਵੇਂ ਦੇਖਦੇ ਹੋ ਤੁਸੀਂ?
ਨਸ਼ਿਆਂ ਦੇ ਮੁੱਦੇ ਜਿਹੜੇ ਅੱਜ ਕੱਲ੍ਹ ਸਰਕਾਰ ਵੀ ਬਹੁਤ ਇਹਦੇ 'ਤੇ ਮਤਲਬ ਕੰਮ ਕਰ ਰਹੀ ਆ। ਇਹ ਕਾਰਨ ਇਹਦੇ ਪਿੱਛੇ ਸਭ ਤੋਂ ਪਹਿਲਾਂ ਦੇਖਣ ਦੀ ਲੋੜ ਆ, ਸਟ੍ਰੈਸ ਆ ਇਹਦੇ ਪਿੱਛੇ ਜਿਹੜਾ ਮੇਨ ਸਭ ਤੋਂ ਵੱਡਾ ਕਾਰਨ। ਬੰਦਾ ਜਾਂ ਤਾਂ ਕੋਈ ਡਿਪਰੈਸ਼ਨ ਦੇ ਵਿੱਚ ਆ, ਜਿਵੇਂ ਜਿਹੜਾ ਡਰਿੰਕ ਕਰਨ ਲੱਗਦਾ ਬੰਦਾ, ਪਹਿਲਾਂ ਕੋਈ ਨਾ ਕੋਈ ਉਹਨੂੰ ਘਰ 'ਚ ਕੋਈ ਸੈਟਬੈਕ ਲੱਗਿਆ, ਜਾਂ ਤਾਂ ਉਹਦੇ ਕੋਈ ਡੈਥ ਹੋ ਗਈ ਫੈਮਿਲੀ 'ਚ ਰਿਪੀਟਡ ਕੋਈ ਇਸ ਤਰ੍ਹਾਂ ਦੀ, ਜਾਂ ਕੋਈ ਫਾਈਨੈਂਸ਼ੀਅਲ ਲੋਸ ਹੋ ਗਿਆ, ਉਹ ਤੋਂ ਬਾਅਦ ਉਹ ਪੀਣੀ ਸ਼ੁਰੂ ਕਰ ਦਿੰਦਾ। ਜਾਂ ਕੋਈ ਜਿਹੜੇ ਜਵਾਨੀ ਆਪਣੀ ਅੱਜ ਕੱਲ੍ਹ ਐਨਰਜੀ ਜ਼ਿਆਦਾ ਉਹਨਾਂ 'ਚ, ਉਹਨਾਂ ਨੂੰ ਚੈਨਲਾਈਜ਼ ਕਰਨ ਦੀ ਲੋੜ ਆ ਪ੍ਰੋਪਰ, ਉਹ ਜਿਹੜੇ ਗਲਤ ਰਸਤੇ ਲੱਗ ਜਾਂਦੇ ਨੇ।
ਸਰ, ਅਗਰ ਜੇ ਆਪਾਂ ਜਿਵੇਂ ਕੋਈ ਬੱਚਾ ਅੱਜ ਕੱਲ੍ਹ ਨਸ਼ੇ ਦੇ ਵਗੈਰਾ ਨਸ਼ਾ ਛੱਡਣਾ ਚਾਹੁੰਦੇ ਨੇ, ਕੀ ਆਪਣੇ ਲਈ ਕੋਈ ਦਵਾਈਆਂ ਦਾ ਪ੍ਰਬੰਧ ਹੈ ਉਸ ਲਈ?
ਹਾਂਜੀ, ਆਪਣੇ ਕੋਲ ਹੈਗੀਆਂ ਦਵਾਈਆਂ, ਉਹਦੇ ਸਟੇਟ ਦੇਖ ਕੇ, ਜੇ ਜਿਸ ਤਰ੍ਹਾਂ ਕੋਈ ਇਸ ਨੂੰ ਬੇਚੈਨੀ ਰਹਿੰਦੀ ਆ, ਨੀਂਦ ਨਹੀਂ ਆਉਂਦੀ, ਉਸ ਹਿਸਾਬ ਨਾਲ ਮੈਡੀਸਨ ਆਪਣੇ ਕੋਲ ਸਾਰੀਆਂ ਅਵੇਲੇਬਲ ਨੇ।
ਕੀ ਨਾਮ ਹੈ ਜੀ?
ਮੇਰਾ ਨਾਮ ਡਾਕਟਰ ਮੀਨੂ ਬਾਹੀ ਹੈ। ਮੈਂ ਆਯੁਸ਼ਮਾਨ ਆਰੋਗਿਆ ਕੇਂਦਰ ਭਵਾਨੀਗੜ੍ਹ। ਅੱਜ ਅਸੀਂ ਕੈਂਪ ਲਗਾਇਆ ਇੱਥੇ ਸਾਂਝੀ ਰਸੋਈ ਵਿੱਚ, ਜਿਹਦੇ ਵਿੱਚ ਆਯੁਰਵੇਦ ਤੇ ਹੋਮੋਪੈਥਿਕ ਦੋਨੋਂ ਡਿਪਾਰਟਮੈਂਟ ਜਿਹੜੇ ਆ ਉਹ ਹਿੱਸਾ ਲੈ ਰਹੇ ਹੈ। ਔਰ ਇਹਦੇ ਵਿੱਚ ਹੁਣ ਤੱਕ ਅਸੀਂ 120-25 ਦੇ ਆਸ-ਪਾਸ ਮਰੀਜ਼ ਜਿਹੜੇ ਦੇਖ ਚੁੱਕੇ ਹਾਂ। ਐਕਚੁਅਲੀ ਆਯੁਰਵੈਦਿਕ ਦਵਾਈ ਵੱਲ ਹੌਲੀ ਹੌਲੀ ਲੋਕਾਂ ਦਾ ਰੁਝਾਨ ਵੀ ਵੱਧ ਰਿਹਾ। ਕੰਮ ਜ਼ਰੂਰ ਹੈ ਥੋੜ੍ਹਾ ਸਲੋ ਕਰਦੀ ਹੈ, ਨੋ ਡਾਊਟ, ਲੇਕਿਨ ਇਸਦਾ ਲੌਂਗ ਟਰਮ ਇਫੈਕਟਸ ਬਹੁਤ ਅੱਛੇ ਹੈ। ਪਹਿਲੇ ਹੌਲੀ ਹੌਲੀ ਸਾਡੇ ਨਾਲ ਹੁਣ ਭਵਾਨੀਗੜ੍ਹ ਦੇ ਬਹੁਤ ਸਾਰੇ ਮਰੀਜ਼ ਜਿਹੜੇ ਆ ਉਹ ਜੁੜ ਰਹੇ ਹੈ। ਸੋ ਫਿਲਹਾਲ ਇਹ ਚੱਲ ਰਿਹਾ, ਸ਼ਾਮ ਤੱਕ 2 ਵਜੇ ਤੱਕ ਚੱਲੇਗਾ ਕੈਂਪ, ਤੇ ਦੇਖਦੇ ਹਾਂ ਉਸ ਤੋਂ ਬਾਅਦ ਕਿੰਨੇ ਪੇਸ਼ੈਂਟਸ ਹੋਰ ਦੇਖ ਸਕਦੇ ਹਾਂ ਆਪਾਂ ਨਾ।
ਮੈਡਮ, ਜਿਵੇਂ ਅੱਜ ਦੇ ਟਾਈਮ 'ਚ ਨਜ਼ਲਾ, ਖੰਘ, ਜ਼ੁਕਾਮ, ਉਹਨਾਂ ਦੇ ਲਈ ਕੀ ਪ੍ਰਬੰਧ, ਕੀ ਪ੍ਰੀਕਾਸ਼ਨ ਹੋਊਗੇ ਲੋਕਾਂ ਨੂੰ?
ਹਾਂਜੀ, ਇੱਕ ਤੇ ਦੇਖੋ ਉਹੀ ਹੈ ਵੀ ਆਪਣੇ ਆਪ ਨੂੰ ਠੰਡ ਤੋਂ ਬਚਾ ਕੇ ਰੱਖਣਾ ਚਾਹੀਦਾ। ਇਸ ਤੋਂ ਇਲਾਵਾ ਹਲਦੀ ਅੱਜ ਕੱਲ੍ਹ ਹਰ ਕੋਈ ਜਾਣਦਾ ਹੈ, ਪੰਜ ਤਰ੍ਹਾਂ ਅੰਬ ਹਲਦੀ ਹੈ, ਪੰਜ ਤਰ੍ਹਾਂ ਦੀ ਹਲਦੀ ਅੱਜ ਕੱਲ੍ਹ ਕਾਫੀ ਫੇਮਸ ਵੀ ਹੈ, ਸੋ ਉਹ ਵੀ ਲੈ ਸਕਦੇ ਹਾਂ ਆਪਾਂ। ਔਰ ਇਸ ਤੋਂ ਇਲਾਵਾ ਆਪਣੇ ਆਯੁਰਵੇਦ 'ਚ ਵੀ ਬਹੁਤ ਸਾਰੇ ਦੱਸੇ ਗਏ ਹੈ, ਅਨੁਲੋਮ ਵਿਲੋਮ ਪ੍ਰਾਣਾਯਾਮ ਬਾਰੇ ਵੀ ਦੱਸਿਆ ਗਿਆ। ਸੋ ਇਹ ਸਾਰੇ ਦਵਾਈ ਦੇ ਨਾਲ ਨਾਲ ਈਵਨ ਯੋਗਾ ਦੇ ਵੀ ਇੱਥੇ ਰੈਗੂਲਰ ਕਲਾਸਿਸ ਸਾਡੇ ਕੋਲ ਲੱਗਦੀਆਂ। ਸੋ ਸੁਬਾਹ ਇੱਕ ਫੀਮੇਲ ਯੋਗਾ ਇੰਸਟਰਕਟਰ ਵੀ ਹੈ ਸਾਡੇ ਕੋਲ, ਮੇਲ ਯੋਗਾ ਇੰਸਟਰਕਟਰ ਵੀ ਹੈ। ਸੋ ਉਹਨਾਂ ਨੂੰ ਵੀ ਅਕੋਰਡਿੰਗ ਟੂ ਪੇਸ਼ੈਂਟ the need ਜਾਂ ਜਿਸ ਤਰ੍ਹਾਂ ਦੀ ਉਹਨਾਂ ਨੂੰ ਰੈਸਪੀਰੇਟਰੀ ਪ੍ਰੋਬਲਮਸ ਹੈ, ਉਹਨਾਂ ਨੂੰ ਪ੍ਰਾਣਾਯਾਮ ਵਗੈਰਾ ਹੋਰ ਯੋਗਾ ਜਿਹੜਾ ਉਹ ਫ੍ਰੀ ਕਰਵਾਇਆ ਜਾਂਦਾ ਸਾਡੇ ਇੱਥੇ।
ਮੈਡਮ, ਅਸੀਂ ਦੇਖਦੇ ਵੀ ਨਸ਼ਿਆਂ ਦਾ ਰੁਝਾਨ ਬਹੁਤ ਆ ਨੌਜਵਾਨਾਂ 'ਚ, ਕੀ ਉਹਨਾਂ ਲਈ ਕੋਈ ਆਪਣੇ ਦਵਾਈਆਂ ਦਾ ਪ੍ਰਬੰਧ ਵਗੈਰਾ ਹੈ?
ਨਸ਼ੇ ਐਕਚੁਅਲੀ ਦੇਖੋ, ਡਾਇਰੈਕਟ ਨਸ਼ਾ ਛੁਡਾਉਣ ਵਾਲੀਆਂ ਦਵਾਈਆਂ ਤੇ ਨਸ਼ਾ ਛੁਡਾਊ ਕੇਂਦਰ ਵਗੈਰਾ 'ਚ ਹੀ ਹੁੰਦੀਆਂ, ਬਟ ਉਹਨਾਂ ਨੂੰ ਛੁਡਾਉਣ ਤੋਂ ਬਾਅਦ ਜਿਹੜੇ ਬਹੁਤ ਸਾਰੀ ਪ੍ਰੋਬਲਮ ਆਉਂਦੀ ਹੈ ਕਿ ਉਹਨਾਂ ਨੂੰ ਬਹੁਤ ਜ਼ਿਆਦਾ ਕਮਜ਼ੋਰੀ ਮਹਿਸੂਸ ਹੁੰਦੀ ਹੈ, ਦੁਬਾਰਾ ਤੋਂ ਨਸ਼ੇ ਵੱਲ ਜੁੜਦੇ ਹੈ, ਉਸ ਤੋਂ ਬਚਾਉਣ ਵਾਸਤੇ ਸਾਡੇ ਆਯੁਰਵੇਦ 'ਚ ਬਹੁਤ ਸਾਰੀ ਦਵਾਈਆਂ। ਕੈਂਪ 'ਚ ਵੀ ਅੱਜ ਸਾਡੇ ਕੋਲ ਹੈਗੀ ਹੈ ਉਸ ਦੀ ਦਵਾਈ, ਜਿਸ ਨਾਲ ਕਿ ਉਹਨਾਂ ਨੂੰ ਦੁਬਾਰਾ ਤੋਂ ਨਸ਼ੇ ਵੱਲ ਉਹ ਨਹੀਂ ਲੱਗਦੇ।
ਅੱਜ ਕੋਈ ਬਿਮਾਰੀਆਂ ਜ਼ਿਆਦਾਤਰ ਦੇਖਣ ਨੂੰ ਮਿਲੀਆਂ ਪੇਸ਼ੈਂਟ?
ਜ਼ਿਆਦਾਤਰ ਅੱਜ ਸਾਡੇ ਕੋਲ ਗੋਡਿਆਂ ਦੇ ਮਰੀਜ਼, ਪਿੱਠ ਦਰਦ, ਗੋਡਿਆਂ ਦੇ ਮਰੀਜ਼ ਜ਼ਿਆਦਾ ਆਏ ਹੈ। ਬਾਕੀ ਸੀਜ਼ਨ ਕਰਕੇ ਅੱਜ ਖਾਂਸੀ, ਜ਼ੁਕਾਮ, ਬੁਖਾਰ ਦਾ ਵੀ ਕਾਫੀ ਪੇਸ਼ੈਂਟ ਹੈ ਇੱਥੇ।
ਠੀਕ ਹੈ, thank you.